ਸੋ ਲਓ ਜੀ, ਇੱਕ ਵਾਰ ਫਿਰ ਤੋਂ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ 'ਚ। ਵਲੌਗ ਕਾਹਦਾ ਬਣ ਰਿਹਾ, ਤੁਹਾਨੂੰ ਜਿਨ੍ਹਾਂ ਨੇ ਦੂਜੇ ਚੈਨਲ ਤੇ ਦੇਖਿਆ ਨੂਰ ਗਿੱਲ ਵਾਲੇ ਤੇ, ਉਹਨਾਂ ਨੂੰ ਪਤਾ ਹੋਊਗਾ ਵੀ ਮਿੱਠਾ ਮਿੱਠਾ ਕੱਦੂ ਤੇ ਖੱਟੀ ਇਮਲੀ ਨਾਲ ਦੋਨਾਂ ਦਾ ਕੰਬੀਨੇਸ਼ਨ ਇਕੱਠਾ ਕਰਕੇ ਬਣਾਉਣਾ।
ਰੋਜ਼ ਤਾਂ ਹਨੇਰੀ ਆ ਜਾਂਦੀ ਹੈ।
ਠੀਕ ਆ।
ਮੰਮਾ।
ਸੋ ਲਓ ਜੀ, ਮੇਨ ਮੁੱਦੇ ਤੇ ਆਈਏ ਆਪਾਂ। ਮਿੱਠਾ ਕੱਦੂ ਆ, ਥੱਲੇ ਪਾਣੀ ਲੱਗਿਆ ਹੋਇਆ ਉਹਨੂੰ ਇੰਡਕਸ਼ਨ ਨੂੰ। ਮਿੱਠਾ ਕੱਦੂ ਮਿੱਠਾ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਹ ਭਿਉਂਤੀ ਖੱਟੀ ਇਮਲੀ। ਇੰਨੀ ਕੁ ਪਾਉਣੀ ਆ ਇਹ? ਹੋਰ ਪਾ ਲੈਣੀ ਸੀ।
ਨਾ, ਜ਼ਿਆਦਾ ਖੱਟਾ ਹੋ ਜੂ।
ਮਨਪ੍ਰੀਤ ਅੱਜ ਕੱਲ੍ਹ ਦੀ ਕਰਦੀ ਤੀ ਇਹ ਇਮਲੀ ਵਾਲਾ ਬਣਾ ਕੇ ਦਿਖਾਉਣਾ, ਇਮਲੀ ਵਾਲਾ ਬਣਾਉਣਾ ਮਿੱਠਾ ਕੱਦੂ।
ਆਪਾਂ ਅੱਗੇ ਵੀ ਜਦ ਇੱਕ ਦੋ ਵਾਰ ਬਣਾਇਆ, ਇਮਲੀ ਪਾ ਕੇ ਬਣਾਇਆ।
ਮੈਂ ਕਦੇ ਸੁਣਿਆ ਨਹੀਂ ਸੀ ਤੇ ਚਲੋ ਬਣਾਇਆ ਵੀ ਹੋਊਗਾ, ਮੇਰੇ ਯਾਦ ਨਹੀਂ ਸੀ।
ਚਿਰ ਬਾਅਦ ਬਣਾਉਂਦੇ ਆ ਆਪਾਂ, ਛੇਤੀ ਬਣਾਉਂਦੇ ਨਹੀਂ।
ਸਭ ਤੋਂ ਪਹਿਲਾਂ ਆਜੋ ਹੁਣ ਪਾਉਂਦੇ ਆ ਤੇਲ ਤੜਕਾ ਲਾਉਣ ਨੂੰ।
ਹਾਂ, ਤੜਕਾ ਲਾਵਾਂਗੇ ਪਹਿਲਾਂ। ਆਪਦਾ ਆਪਦਾ ਤਰੀਕਾ ਤਾਂ ਮਸਾਲੇ ਮਸੂਲੇ ਜੇ ਪਾਉਣੀ ਜਾਣੀ, ਇਹ ਮੇਰੀ ਆਪਦੀ ਰੈਸਪੀ ਹੈ, ਮੈਂ ਇਹ ਦੇਖੀ ਨਹੀਂ ਕਿਤੋਂ।
ਹਾਂ।
ਲਸਣ ਪਿਆਜ਼ ਪਾਤਾ ਕੱਟ ਕੇ।
ਮੈਂ ਹੱਟੀ ਤੇ ਜਾ ਕੇ ਇਮਲੀ ਪੁੱਛੀ, ਉਹ ਆਂਟੀ ਮੈਨੂੰ ਕਹੇ, ਕਹਿੰਦੇ ਮਿੱਠਾ ਕੱਦੂ ਤਾਂ ਮਿੱਠਾ ਹੁੰਦਾ, ਉਹ 'ਚ ਖੱਟੀ ਇਮਲੀ ਕੌਣ ਪਾਉਂਦਾ? ਫਿਰ ਮਨਪ੍ਰੀਤ ਤਾਂ ਕਹਿੰਦੀ ਵੀ ਮੇਰੀ ਮੰਮਾ ਬਣਾਉਂਦੀ ਸੀ, ਵੀ ਮੇਰੀ ਮੰਮੀ ਬਣਾਉਂਦੀ ਸੀ ਭਾਈ, ਅਸੀਂ ਬਣਾਉਂਦੇ ਰਹੇ ਹਾਂ। ਉਹ ਕਹਿੰਦੀ ਚੱਲ ਤੂੰ ਬਣਾ ਲਾ, ਫਿਰ ਮੈਨੂੰ ਦੱਸੀਂ ਕਿਵੇਂ ਬਣਦਾ। ਮੈਂ ਕਿਹਾ ਠੀਕ ਆ ਆਂਟੀ, ਫਿਰ ਮੈਂ ਦੱਸ ਕੇ ਜਾਊਂ, ਤੈਨੂੰ ਮੈਂ ਮੰਗਾ ਕੇ ਦਿੰਦੀ ਆ। ਕਹਿੰਦੀ ਹੈ ਵੀ ਨਹੀਂ ਸੀ ਉਹਨਾਂ ਦੇ ਕੁਦਰਤੀ, ਤਾਂ ਉਹਨੇ ਆਪਦੇ ਕੋਲੋਂ ਪੈਸੇ ਦੇ ਕੇ ਨਾਲ ਦੀ ਦੁਕਾਨ ਤੋਂ ਮੈਨੂੰ ਮੰਗਾ ਕੇ ਦਿੱਤੀ ਇਮਲੀ। ਤੇ ਫੇਰ ਮੈਂ ਆ ਕੇ ਕਰਿਆ YouTube ਤੇ ਔਰ Google ਤੇ ਸਰਚ ਵੀ ਕੀ ਇਹ ਗੱਲ ਸੱਚੀ ਆ, ਤਾਂ ਉਹ ਗੱਲ ਬਿਲਕੁਲ ਸੱਚੀ ਹੋ ਗਈ।
ਐ ਤਾਂ ਮੇਥੇ ਮੂਥੇ ਕਲੌਂਜੀ ਜਿਹੜਾ ਕੁਛ ਮਰਜ਼ੀ ਪਾ ਲਓ।
ਨਾ, ਮੇਥੇ ਕਲੌਂਜੀ ਤਾਂ ਆਂਟੀ ਕਹਿੰਦੀ ਲੈ ਜਾ, ਮੈਂ ਕਿਹਾ ਨਹੀਂ, ਉਹ ਨਹੀਂ ਉਹਨੇ ਪਾਉਣੀ।
ਨਾ ਨੂਨ ਖਾਣੀ ਜਿਹੜੀ ਮਾੜੀ ਮੋਟੀ ਖਾਣੀ ਆ।
ਅੱਛਾ।
ਅੱਠ 400 ਤੇ ਕਰ ਦੋ।
400 ਤੇ? ਸੋ ਇਹਨੂੰ 400 ਤੇ ਕਰਤਾ।
ਪਹਿਲਾਂ 10-15 ਮਿੰਟ ਪਹਿਲਾਂ ਭਿਉਂਤੀ ਸੀ ਮੈਂ।
ਇਹਨੂੰ 10-15 ਮਿੰਟ ਪਹਿਲਾਂ ਮਨਪ੍ਰੀਤ ਨੇ ਭਿਉਂਤਾ, ਤਾਂ ਤੁਸੀਂ ਵੀ ਭਿਉਂ ਸਕਦੇ ਹੋ।
ਜੇ ਜ਼ਿਆਦਾ ਕਾਹਲੀ ਆ ਫਿਰ ਤੱਤਾ ਗਰਮ ਪਾਣੀ ਪਾ ਲਓ।
ਫਿਰ ਗਰਮ ਪਾਣੀ ਪਾ ਲਓ।
ਬਹੁਤ ਗਰਮ ਆ। ਜਾਣੀ ਕਿ ਜੇ ਸਰਦੀ ਸੁਰਦੀ ਚ ਕੀ ਹੁੰਦਾ, ਫਿਰ ਗਰਮ ਪਾਣੀ।
ਇਹ ਇਮਲੀ ਅੱਗੇ ਲੋਕ ਖਟਿਆਈ ਬਣਾਉਂਦੇ ਹੁੰਦੇ ਤੇ ਘਰੇ, ਹਨਾ?
ਹਾਂ, ਕਿੰਨੀ ਵਧੀਆ ਲੱਗਦੀ ਸੀ ਨਾ ਖੱਟਾ ਸ਼ੱਕਰ ਪਾ ਕੇ। ਕਈ ਵਾਰ ਮੇਰਾ ਜੀ ਕਰ ਜਾਂਦਾ, ਪਰ ਹੁਣ ਆਪਾਂ ਤੇਲ ਤੂਲ ਵਾਲੀ ਜਿਹਾ ਘੱਟ ਬਣਾਉਂਦੇ। ਇਹਨੂੰ ਐ ਪੁਣ ਲਓ।
ਇਹਨੂੰ ਪੁਣ ਲਓ। ਯੂਟਿਊਬਰਾਂ ਵਾਂਗੂ ਆਪਾਂ ਵੀ ਗਾ ਪਾ ਲਓ ਜੀ, ਤਹਿਲਕਾ ਹੋਣ ਜਾ ਰਿਹਾ, ਧਮਾਕਾ ਹੋਣ ਜਾ ਰਿਹਾ ਮਿੱਠੇ ਕੱਦੂ 'ਚ। ਖੱਟੀ ਇਮਲੀ ਦਾ ਕੰਬੀਨੇਸ਼ਨ ਬਣੂਗਾ। ਸੋ ਦੇਖਦੇ ਹਾਂ ਕਿੱਦਾਂ ਦਾ ਬਣਦਾ। ਮਨਪ੍ਰੀਤ ਨੇ
ਇਹ ਤਾਂ ਸਮੈਲ ਹੀ ਬਹੁਤ ਵਧੀਆ ਆਉਣੀ ਆ ਤੜਕੇ 'ਚ, ਦੇਖੋ ਇੱਕ ਦੋ ਵਾਰ ਤੁਸੀਂ ਖਾਧਾ ਬਣੀ ਕਿ ਬਣਾਇਆ, ਆਪਾਂ ਨੇ ਘੱਟ ਬਣਾਇਆ।
ਬਣਾ ਕੇ ਖਾਧਾ ਹੀ ਹੈ। ਮੇਰੇ ਯਾਦ ਨਹੀਂ।
ਪਰ ਯਾਦ ਨਹੀਂ, ਚਿਰ ਬਾਅਦ ਬਣਾਉਂਦੇ ਆ ਨਾ, ਫਿਰ ਯਾਦ ਨਹੀਂ ਰਹਿੰਦਾ। ਇਮਲੀ ਦਾ ਬੂਟਾ ਬਹੁਤ ਸੋਹਣਾ ਹੋ ਗਿਆ ਤਾਂ ਬਸ ਬੈਣ ਪਾਤਾ ਕਿਸੇ ਨੇ, ਪੱਟਤਾ।
ਮੈਂ ਤਾਂ ਹੋਰ ਲੈਣ ਲੱਗਾ ਤਾਂ ਤੂੰ ਤਾਂ ਉਹ 'ਚੋਂ ਵੀ ਤੀਜਾ ਕੇ ਹਿੱਸਾ ਪਾਇਆ।
ਬਸ ਬਹੁਤ ਆ।
ਉਹ ਤੜਕਾ ਤਾਂ ਨਹੀਂ ਜਲ ਜੂ ਤੇਰਾ?
400 ਤੇ ਆ, 400 ਤੇ ਆ। ਫਿਰ ਇੰਨਾ ਥੋੜੀ ਆ, ਇੰਨਾ ਬਣ ਗਿਆ। ਸਬਜ਼ੀ ਦੇ ਹਿਸਾਬ ਨਾਲ ਪੈਣਾ ਚੀਜ਼। ਸਮੈਲ ਹੀ ਬਹੁਤ ਵਧੀਆ ਆਉਂਦੀ ਹੈ ਜਦ ਇਹਨੂੰ ਪਾਉਂਦੇ ਆ ਤੜਕੇ 'ਚ।
ਸੋ ਆਹ ਚੀਜ਼ ਬਾਰੇ ਦੂਜੇ ਚੈਨਲ ਤੇ ਨੂਰ ਗਿੱਲ ਵਾਲੇ ਤੇ ਦੱਸਿਆ ਗਿਆ, ਜ਼ਰੂਰ ਰਾਏ ਮੰਨਿਓ ਮੇਰੀ ਮੰਨ ਕੇ, ਜੇ ਕਿਤੇ ਕਦੇ ਕਿਸੇ ਨੂੰ ਲੋੜ ਪਵੇ, ਅਵਲਾ ਤਾਂ ਪਵੇ ਨਾ। ਪਲਾਸਟਰ ਮੇਰੇ ਲੱਗੇ, ਬੌਂਦਲੀ ਮਨਪ੍ਰੀਤ ਫਿਰੇ ਉੱਥੇ ਗਈ ਮੇਰੀ ਹੈਲਪ ਵਾਸਤੇ ਇਹ।
ਹੂੰ ਹੂੰ ਖੁੱਲ ਜਾ, ਹੱਥ ਗਿੱਲੇ ਹੋ ਗਏ।
ਲੈ ਮੈਂ ਖੋਲਾਂ।
ਖੁੱਲ ਗਿਆ, ਹੱਥ ਗਿੱਲੇ ਸੀ।
ਇੰਨਾ ਵੀ ਹੌਸਲਾ ਨਹੀਂ ਚਾਹੀਦਾ ਕਿਸੇ ਦਾ, ਹੈਂ।
ਹੋਰ ਘਬਰਾਹਟ ਹੁੰਦੀ ਬਹੁਤ ਔਖਾ। ਮੈਂ ਇੱਦਾਂ ਉਹ ਹੁੰਦਾ, ਮੈਨੂੰ ਤਾਂ ਲੋਕਾਂ ਦੇ ਦੇਖ ਕੇ ਹੋਈ ਜਾਵੇ ਉੱਥੇ, ਕਿਸੇ ਦਾ ਹੱਥ ਕਿਸੇ ਦਾ ਪੈਰ ਬੰਨ੍ਹਿਆ ਹੋਇਆ।
ਪਹਿਲਾਂ ਉੱਥੇ ਲੱਗਦਾ ਤਾਂ ਪੇਸ਼ੈਂਟ ਹੋਣਾ ਨਹੀਂ, ਜਦ ਪੇਸ਼ੈਂਟ ਆਉਣ ਲੱਗੇ ਡਾਕਟਰ ਦੇ, ਹੈਨਾ।
ਇੱਧਰ ਚਲ ਗਏ ਤੇ ਨਾ
ਹਾਂ।
ਫਿਰ ਐਂ ਲੱਗੇ ਵੀ ਸਭ ਦਾ ਹੀ ਕੁਛ ਨਾ ਕੁਛ ਟੁੱਟ ਹੀ ਹੋਇਆ। ਇੱਕ ਵਿਚਾਰੀ ਉਹ ਕੁੜੀ ਜੀ ਕਿੰਨਾ ਔਖਾ ਤੁਰੇ ਤੁਹਾਡੇ ਵਾਂਗ ਪੈਰ ਤੋਂ, ਉਹਦੇ ਪੱਕਾ ਹੀ ਪਲਾਸਟਰ ਲੱਗੂ, ਉਹਦਾ ਪੈਰ ਇੱਥੇ ਹੋਇਆ ਪਤਾ ਸੁੱਜ ਕੇ।
ਹੂੰ।
ਇੱਥੇ ਰੱਖ ਲਓ ਪੈਰ ਕਾਲਾ ਚਾਹੇ।
ਉਹ ਦੇਖ ਖਿੱਚ ਲਿਆ ਮੈਂ ਤਾਂ ਹੀ ਤਾਂ ਮੇਜ਼ ਲਿਆ ਤਾਂ।
ਬਣਾਉਣ ਨੂੰ ਤਾਂ ਕੁੱਕਰ 'ਚ ਬਣਾ ਲਾ, ਇੱਕ ਸੀਟੀ ਨਾਲੇ ਬਣ ਜਾਣਾ ਸੀਗਾ, ਪਰ ਨਹੀਂ, ਮੈਂ ਫਿਰ ਖੁੱਲ੍ਹਾ ਜਿਹਾ ਰੱਖ ਕੇ ਬਣਾਉਂਦੇ ਆ, ਇਹ 'ਚ ਵਧੀਆ
ਜਿਹੜੀ ਕਦੇ ਵੀ ਹਮੇਸ਼ਾ ਇੱਕ ਗੱਲ ਯਾਦ ਰੱਖਿਓ ਮੇਰੀ ਮੰਨ ਕੇ, ਜੇ ਮੇਰੀ ਮੰਨਦੇ ਹੋ ਤਾਂ, ਜਿਹੜੀ ਸੁੱਕੀ ਸਬਜ਼ੀ ਆ, ਬਾਬਾ ਕਹਿੰਦਾ ਹੁੰਦਾ ਤਾਂ ਉਹਨੂੰ ਬਣਾਵੇ ਖੁੱਲ੍ਹੇ ਭਾਂਡੇ 'ਚ, ਦਾਲ ਕਹਿੰਦਾ ਬਣਾ ਲਓ ਬੇਸ਼ੱਕ ਕੁੱਕਰ 'ਚ।
ਹਾਂ, ਮੈਂ ਤਾਂ ਹੁਣ ਭਿੰਡੀਆਂ ਭੁੰਡੀਆਂ ਕਰੇਲੇ ਸਭ ਇਹ 'ਚ ਬਣਾਉਂਦੀ।
ਪਰ ਕੁੱਕਰ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ ਕੁੱਕਰ 'ਚ, ਕਿਉਂਕਿ ਜਿਹੜੀ ਆਪਣੇ ਲੋਕਾਂ ਦੇ ਗੈਸ ਬਣਦੀ ਆ, ਉਹ ਸਾਰੀ ਮਿਹਰਬਾਨੀ ਕੁੱਕਰ ਦੀ ਉਹ ਆ।
ਲੈ ਹੁਣ ਪਾ ਦਈਏ ਲੂਣ ਮਿਰਚ ਕੇ ਨਾ ਸਬਜ਼ੀ ਦੇ ਹਿਸਾਬ ਨਾਲ।
ਸੋ ਲਓ ਜੀ।
ਬਣੂਗੀ ਤਾਂ ਥੋੜੀ ਜਿਹੀ, ਪਰ ਮੈਂ ਸਾਰਾ ਨਹੀਂ ਕੱਟਿਆ, ਸਬਜ਼ੀ ਦੇ ਹਿਸਾਬ ਨਾਲ ਪਾ ਦਿੰਦੀ। ਇੱਕ ਚਮਚਾ ਡੇਢ ਕੁ ਮਾੜਾ ਜਿਹਾ ਲੂਣ ਦਾ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ।
ਹਾਂ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ।
ਮਿਰਚ ਥੋੜੀ ਜਿਹੀ ਚੁਰਚਰੀ ਰੱਖੋਗੇ, ਉਹ 'ਚ ਸ਼ੱਕਰ ਪੈਣੀ ਹੈ ਫਿਰ।
ਮਿਰਚ ਰੱਖਣੀ ਚੁਰਚਰੀ ਰੱਖਣੀ ਆਪਾਂ ਨੇ। ਹਾਂ,
ਜੇ ਸ਼ੱਕਰ ਸੁੱਕਰ ਨਹੀਂ ਪਾਉਣੀ ਫਿਰ ਜਿਵੇਂ ਮਰਜ਼ੀ ਪਾ ਲਓ। ਥੋੜੀ ਜਿਹੀ ਹਲਦੀ, ਥੋੜ੍ਹਾ ਜਿਹਾ ਪੀਸਿਆ ਹੋਇਆ ਮਸਾਲਾ, ਜਿਵੇਂ ਉਹ ਜੀਰਾ ਜੂਰਾ ਪਾਉਂਦੇ ਆ ਉਹ ਹਿਸਾਬ ਨਾਲ ਮਾੜੀ ਜਿਹੀ ਕਾਲੀ ਮਿਰਚ ਪਾ ਲੈਂਦੇ ਹਾਂ।
ਹਲਦੀ, ਪੀਸਿਆ ਹੋਇਆ ਮਸਾਲਾ,
ਮਾੜੀ ਜਿਹੀ, ਮਾੜੀ ਜਿਹੀ ਬਸ।
ਕਾਲੀ ਮਿਰਚ
ਥੋੜੀ ਜਿਹੀ ਸ਼ੱਕਰ ਪਾ ਲੈਂਦੇ ਹਾਂ।
ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਸ਼ੱਕਰ। ਮਿੱਠੇ ਕੱਦੂ ਚੋਂ ਪਾਉਂਦੇ ਹੁੰਦੇ ਆ।
ਨਹੀਂ ਵੀ ਪਾਣੀ, ਸ਼ੱਕਰ ਵੀ ਪਾਣੀ, ਬਸ ਡੇਢ ਕੁ ਚਮਚਾ।
ਸੋ ਆਹ ਇਮਲੀ ਵਾਲਾ ਪਾਣੀ ਦੇਖ ਲਓ, ਹੁਣ ਆਹ ਪਾਤਾ ਇਮਲੀ ਵਾਲਾ ਪਾਣੀ, ਫਿਰ ਕਹੋਗੇ ਪਾਇਆ ਨਹੀਂ। ਆਹ ਦੇਖ ਲਓ ਇਮਲੀ ਵਾਲਾ ਪਾਣੀ।
ਆਹ ਸਮੈਲ ਬਹੁਤ ਵਧੀਆ ਆਉਂਦੀ ਹੈ, ਸਮੈਲ ਬਹੁਤ ਵਧੀਆ ਇਹਦੀ, ਕਿੰਨੀ ਵਧੀਆ ਆਉਂਦੀ ਆ।
ਹਾਂ, ਸਮੈਲ ਵਾਕਈ ਕਹਿਣ ਨੂੰ ਕੀ ਕਹਿਣਾ ਬਾਈ, ਸਮੈਲ ਬਹੁਤ ਵਧੀਆ ਆ ਰਹੀ ਹੈ ਖੱਟ ਮਿੱਠੇ ਦੀ।
ਖਾ ਕੇ ਦੇਖਿਓ ਕਿੰਨੀ ਵਧੀਆ ਲੱਗੂ। ਇਹ ਤਾਂ ਟਮਾਟਰ ਟਮੂਟਰ ਜਿਵੇਂ ਉਹ ਪਾ ਲਵੇ ਵਿੱਚ ਚਾਹੇ। ਮੈਂ ਤਾਂ ਭੁੱਲ ਗਈ ਕੱਲ ਚੌਲਾਂ 'ਚ ਵੀ ਆਪਾਂ ਹਰੇ ਮਟਰ ਲਿੱਤੇ ਤੇ ਰਾਤ, ਭੁੱਲ ਗਈ। ਚੱਲ ਹੁਣ ਪਾਉਂਗੀ ਅੱਜ, ਪਰ ਕੱਲ ਤਾਂ ਆਪਾਂ ਬਣਾ ਕੇ।
ਖੀਰੇ ਵੀ ਲੱਤੇ ਤੇ ਸਵੇਰੋਂ ਮੈਂ ਕਿਹਾ ਨਹੀਂ, ਸਵੇਰੋਂ ਮੈਂ ਕਿਹਾ ਨਹੀਂ ਵੀ ਰੋਟੀ ਨਾਲ ਆਪਾਂ ਖੀਰੇ ਵੀ ਲੱਤੇ ਤੇ।
ਹੈਂ? ਉਹ ਨਹੀਂ, ਉਹ ਤਾਂ ਦੋਏ ਖੀਰੇ ਤਾਂ ਉੱਦਣ ਵਾਲੇ ਲਿਆਂਦੇ ਤੇ ਕੱਲ ਨਹੀਂ ਦਿੱਤੇ।
ਕੱਲ੍ਹ ਨਹੀਂ ਤਾਂ ਲੱਤੇ ਆ ਫਰਿੱਜ 'ਚ ਤਾਂ ਪਏ ਤੇ।
ਨਹੀਂ, ਭੁੱਲ ਗਈ। ਹਾਂ, ਭੁੱਲ ਗਈ ਸੁਬਾਹ।
ਮੈਂ ਕਿਹਾ ਜੀ ਇੱਕ ਮਾਂ ਚੱਲ ਹੁਣ ਕਾਹਨੂੰ।
ਭੁੱਖ ਬਹੁਤ ਲੱਗੀ ਹੋਈ, ਥੱਕੇ ਪਏ।
ਲਓ ਸਾਰਾ ਹੀ ਪੈ ਗਿਆ ਪਾਣੀ ਇਮਲੀ ਵਾਲਾ। ਹੁਣ ਪਾਉਣਾ ਇਹ 'ਚ ਮਿੱਠਾ ਕੱਦੂ।
ਕਿੰਨੀ ਵਧੀਆ ਆਉਂਦੀ ਆ ਖੱਟੀ ਖੱਟੀ ਇਮਲੀ ਦੀ ਸਮੈਲ, ਕਿੰਨੀ ਵਧੀਆ ਆਉਂਦੀ ਆ ਨਾ।
ਹੈਂ? ਹਾਂ ਹਾਂ,
ਹੁਣ ਮੈਨੂੰ ਐ ਲੱਗਦਾ ਨੂਣ ਮਿਰਚ ਵੱਧ ਵੁੱਧ ਨਾ ਹੋ ਗਿਆ ਹੋਵੇ, ਤੇ ਸਬਜ਼ੀ ਘੱਟ ਆ।
ਨਾ ਸੁੱਕੀ ਸਬਜ਼ੀ ਹੁੰਦੀ ਹੈ ਜਿਹੜੀ, ਨੂਣ ਮਿਰਚ ਖਾ ਵੀ ਜਾਂਦੀ ਹੈ।
ਆਹ ਤਾਂ ਹੈ।
ਟਰਾਈ ਕਰਕੇ ਦੇਖਿਓ ਸਾਰੇ ਇੱਕ ਵਾਰੀ ਵੀ ਇਹਦਾ ਮੰਨ ਲਓ ਕੀ ਰਿਸਪੌਂਸ ਮਿਲਦਾ ਤੁਹਾਨੂੰ।
ਹੁਣ ਅਸੀਂ ਸ਼ਾਮ ਨੂੰ ਖਾ ਕੇ ਦੱਸਾਂਗੇ।
ਹਾਂ,
ਸਾਡੇ ਤਾਂ ਚੌਲਾਂ ਨਾਲ ਹੀ ਖਾਣੀ ਆ, ਜਿਹੜੀ ਮਰਜ਼ੀ ਸਬਜ਼ੀ ਬਣੇ।
ਇਹ 'ਚ ਗਠੇ ਲਸਣ ਤੋਂ ਮੰਨ ਲਓ ਤੜਕੇ ਦਾ ਸਮਾਨ ਐਨ ਪੂਰਾ ਠੋਕ ਕੇ ਪਾ ਕੇ ਵਿੱਚ ਮਿੱਠੇ ਕੱਦੂ 'ਚ ਖੱਟੀ ਇਮਲੀ ਜ਼ਰੂਰ ਪਾਇਓ, ਫਿਰ ਪਤਾ ਲੱਗੂ ਟੇਸਟ ਦਾ।
ਚੈੱਕ ਕਰਕੇ ਨਾ ਕੁਛ ਕੱਢੇ, ਫਿਰ ਪਤਾ ਲੱਗਦਾ ਵੀ ਇਹ 'ਚ ਕੀ ਚੀਜ਼ ਪੂਰੀ ਆ, ਕੀ ਘੱਟ ਵੱਧ ਆ। ਐਤਕੀ ਮੈਂ ਵੀ ਖਾ ਕੇ ਦੇਖਣੀ ਹੈ, ਇਹ ਚੈੱਕ ਹੀ ਕਰਨੀ ਆ, ਹੋਰ ਨਹੀਂ ਕੁਛ। ਸੋ ਲਓ, ਇਹਨੂੰ ਕਰਤਾ ਬੰਦ। ਬੰਦ ਕਿੰਨੇ ਚਿਰ ਵਾਸਤੇ ਕਰਨਾ ਹੁਣ?
ਬਸ ਜਦ ਤੱਕ ਬਣ ਜਾਵੇ।
10 ਮਿੰਟ, 15 ਮਿੰਟ।
ਹੁਣ ਐ ਨਹੀਂ ਪਤਾ ਗਲੇ
ਸੋ ਇਹਨੂੰ ਆਪਾਂ ਚੈੱਕ ਕਰ ਲਾਂਗੇ ਖੋਲ੍ਹ ਕੇ ਦੁਬਾਰਾ ਵੀ ਕੀ ਰਿਸਪੌਂਸ ਆਉਂਦਾ। ਤੁਹਾਨੂੰ ਬਣਦੀ ਤੱਕ ਦੀ ਵੀਡੀਓ ਦਿਖਾ ਦਾਂਗੇ ਫਿਰ, ਤੁਸੀਂ ਬਣੇ ਰਹੋ ਵੀ ਕਿੱਦਾਂ ਦੀ ਬਣਦੀ ਆ। ਪਾਣੀ ਸਾਰਾ ਇਮਲੀ ਵਾਲਾ ਵਿੱਚ ਪਾਤਾ ਆਪਾਂ ਨੇ। ਆਹ ਨਿਚੋੜ ਕੇ ਇਮਲੀ ਰੱਖੀ ਪਈ ਆ। ਇਹਨੂੰ ਨਾ ਮੱਠੀ ਮੱਠੀ ਭਾਫ ਤੇ ਛੱਡ ਰੱਖਣਾ ਤੁਸੀਂ, ਨਾ ਜ਼ਿਆਦਾ ਤੇਜ਼ ਕਰਨਾ, ਨਾ ਜ਼ਿਆਦਾ ਹੌਲੀ। ਆ ਦੇਖੋ, 400 ਤੇ ਕਰਿਆ ਹੋਇਆ ਮਨਪ੍ਰੀਤ ਦਾ, 400 ਤੇ ਬਸ ਇਹਨੇ ਚੱਲੀ ਜਾਣਾ। ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਠੀਕ ਹੈ ਜੀ। ਹੈਂ?
ਇਮਲੀ ਪਈ ਤੇ ਤਾਂ ਇੰਨਾ ਪਾਣੀ ਤਾਂ ਹੁੰਦਾ ਨਹੀਂ ਪੁੱਤ, ਫਿਰ ਵੀ ਤਾਂ ਪਾਈ ਜਾਂਦੇ।
ਚੱਲ।